ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਜਿਵੇਂ ਬਹੁਤ ਸਾਰੀਆਂ ਜਗ੍ਹਾ ਤੋਂ ਆਪਾਂ ਨੂੰ ਰਿਪੋਰਟਾਂ ਮਿਲ ਰਹੀਆਂ ਨੇ ਕਿ ਬਾਰਿਸ਼ ਕਈ ਜਗ੍ਹਾ ਦੇ ਉੱਪਰ ਫੇਰ ਪੈ ਚੁੱਕੀ ਆ ਤੇ ਕਿਸਾਨ ਬਹੁਤ ਚਿੰਤਾਤੁਰ ਇਸ ਗੱਲ ਤੋਂ ਵੀ ਝੋਨੇ ਦੇ ਉੱਪਰ ਇਸ ਵਕਤ ਇਹਦਾ ਕੀ ਨੁਕਸਾਨ ਹੋਊਗਾ ਜਾਂ ਕੀ ਅਸਰ ਪੈ ਚੁੱਕਿਆ ਜਿੱਥੇ ਜਿੱਥੇ ਵਰਖਾ ਹੋਈ ਹੈ। ਤੇ ਇਸ ਵਿਸ਼ੇ ਦੇ ਉੱਪਰ ਆਪਾਂ ਚਰਚਾ ਕਰਾਂਗੇ। ਕੁਛ ਕੁ ਖੋਜ ਪੱਤਰ ਮੈਂ ਪੜ੍ਹੇ ਨੇ ਤੇ ਉਹਨਾਂ ਸਾਰਿਆਂ ਦੇ ਵਿੱਚੋਂ ਇੱਕ ਨਿਚੋੜ ਜਿਹਾ ਕੱਢ ਕੇ ਆਪਾਂ ਇਸ ਵਿਸ਼ੇ ਦੇ ਉੱਪਰ ਆਪਣੀ ਗੱਲ ਰੱਖਦੇ ਹਾਂ ਕਿ ਕਿਹੜੀ ਸਟੇਜ ਦੇ ਉੱਪਰ ਵੀ ਜਿਵੇਂ ਝੋਨਾ ਹੋਣਾ, ਕਈ ਨਿਸਾਰੇ ਤੇ ਆ, ਕੋਈ ਨਿਸਰ ਚੁੱਕਿਆ ਜਾਂ ਕੋਈ ਗੋਭ ਤੇ ਆ ਹਲੇ ਜਿਹੜੇ ਪਿਛੇਤੇ ਝੋਨੇ ਨੇ, ਤਾਂ ਕਿਹੜੇ ਸਟੇਜ ਦੇ ਉੱਪਰ ਕਿੰਨਾ ਕੁ ਅਸਰ ਹੈ। ਤਾਂ ਅੱਗੇ ਲਿਖਤੀ ਰੂਪ ਦੇ ਵਿੱਚ ਮੈਂ ਜਿਹੜੇ ਅੰਕੜੇ ਇਕੱਠੇ ਕੀਤੇ ਨੇ ਜਾਂ ਕਿਹੜੀ ਸਟੇਜ ਤੇ ਕਿੰਨਾ ਅਸਰ ਹੈ ਉਸ ਬਾਰੇ ਕੁਛ ਜਿਹੜਾ ਲਿਖਿਆ ਉਹ ਸਕਰੀਨ ਦੇ ਉੱਪਰ ਆਊਗਾ, ਉਹ ਆਪਾਂ ਰੋਕ ਕੇ ਪੜ੍ਹ ਵੀ ਸਕਦੇ।
ਤਾਂ ਮੀਂਹ ਦੇ ਪ੍ਰਭਾਵਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜੀ ਸਪਾਈਕਲੈਟ ਹੈ ਉਹਦਾ ਭੂਰਾਪਣ, ਇਹ ਪਝੱਤਰ ਪ੍ਰਤੀਸ਼ਤ ਤੱਕ ਸਪਾਈਕਲੈਟ ਜਾਂ ਜਿਹੜੇ ਆਪਣੇ ਦਾਣੇ ਨੇ ਉਹ ਭੂਰੇ ਰੰਗ ਦੇ ਜਾਂ ਜਿਹਨਾਂ ਨੂੰ ਆਪਾਂ ਦਾਗੀ ਦਾਣੇ ਕਹਿ ਦਿੰਦੇ ਹਾਂ, ਉਹ ਹੋ ਸਕਦੇ ਨੇ ਜੇਕਰ ਮੀਂਹ ਭਾਰੀ ਪੈਂਦਾ ਜਾਂ ਭਾਰੀ ਵਰਖਾ ਹੋ ਜਾਂਦੀ ਹੈ। ਦੂਸਰੇ ਨੰਬਰ ਦੇ ਉੱਪਰ ਦਾਣਿਆਂ ਦੀ ਗਿਣਤੀ ਹੈ ਜਿਹੜੀ ਉਹ ਦਸ ਪ੍ਰਤੀਸ਼ਤ ਤੱਕ ਘਟ ਸਕਦੀ ਹੈ ਬੱਲੀਆਂ ਦੇ ਵਿੱਚ। ਤੀਸਰੇ ਨੰਬਰ ਦੇ ਉੱਪਰ ਦਾਣਿਆਂ ਦੇ ਭਰਨ ਦੀ ਗਿਣਤੀ ਵਿੱਚ ਘਾਟਾ, ਜਾਣੀ ਕਿ ਜਿਹੜੇ ਦਾਣੇ ਨੇ ਉਹ ਨਪੁੰਸਕ ਰਹਿ ਜਾਣ, ਖਾਲੀ ਰਹਿ ਜਾਣ, ਇਕੱਲਾ ਫੂਸ ਬਣੇ, ਉਹਨਾਂ ਵਿੱਚ ਦਾਣੇ ਨਾ ਭਰਨ, ਜਿਹਦੇ 'ਚ ਆਪਾਂ ਕਹਿ ਸਕਦੇ ਹਾਂ ਵੀ ਨਿਸ਼ੇਚਨ ਦਾ ਨਾ ਹੋਣਾ ਜਾਂ ਬੂਰ ਦਾ ਝੜ ਜਾਣਾ, ਇਹ ਇਹਨਾਂ ਕਾਰਨਾਂ ਕਰਕੇ ਦਾਣੇ ਨੇ ਜਿਹੜੇ ਉਹ ਖਾਲੀ ਰਹਿ ਸਕਦੇ ਨੇ। ਤੇ ਇੱਥੇ ਇੱਕ ਕੁਦਰਤ ਦੀ ਖੇਡ ਸਮਝਣ ਵਾਲੀ ਹੈ ਵੀ ਜਿਵੇਂ ਜਿਵੇਂ ਝੋਨੇ ਦੀ ਸਟੇਜ ਪੱਕਣ ਵੱਲ ਨੂੰ ਵੱਧਦੀ ਹੈ, ਪਕਾਈ ਵੱਲ ਨੂੰ ਵੱਧਦੀ ਹੈ, ਬਈ ਜੇ ਫਰਜ਼ ਕਰੋ ਸੌ ਪ੍ਰਤੀਸ਼ਤ ਨਿਸਾਰਾ ਹੈ ਤਾਂ ਉੱਥੇ ਨੁਕਸਾਨ ਘੱਟੋ ਘੱਟ ਹੋਊਗਾ, ਜੇ ਪੰਜਾਹ ਪ੍ਰਤੀਸ਼ਤ ਨਿਸਾਰਾ ਹੋਇਆ ਹੋਇਆ ਉੱਥੇ ਨੁਕਸਾਨ ਵੱਧ ਹੋਊਗਾ, ਜੇ ਪੱਚੀ ਪ੍ਰਤੀਸ਼ਤ ਨਿਸਾਰਾ ਤਾਂ ਉਸ ਤੋਂ ਵੱਧ ਨੁਕਸਾਨ ਹੈ। ਅਤੇ ਜੇ ਹਲੇ ਪੈਨੀਕਲ ਐਮਰਜੈਂਸ ਦੀ ਸਟੇਜ 'ਤੇ ਆ, ਯਾਨੀ ਕਿ ਹਲੇ ਬੱਲੀਆਂ ਬਾਹਰ ਨਿਕਲਣਾ ਸ਼ੁਰੂ ਹੋਈਆਂ ਨੇ ਅਤੇ ਉੱਪਰ ਦੀ ਭਾਰੀ ਵਰਖਾ ਹੋ ਗਈ ਅਤੇ ਉੱਥੇ ਸਭ ਤੋਂ ਵੱਧ ਨੁਕਸਾਨ ਹੈ। ਤਾਂ ਪੈਨੀਕਲ ਐਮਰਜੈਂਸ ਦੀ ਸਟੇਜ 'ਤੇ ਜਦੋਂ ਬੱਲੀ ਜਸਟ ਬਾਹਰ ਨਿਕਲੀ ਹੋਈ ਹੈ ਅਤੇ ਉਸ ਤੋਂ ਬਾਅਦ ਮੀਂਹ ਪੈ ਗਿਆ ਤਾਂ ਉੱਥੇ ਪੰਜਾਹ ਪ੍ਰਤੀਸ਼ਤ ਤੱਕ ਨੁਕਸਾਨ ਹੋ ਸਕਦਾ। ਇਸ ਤੋਂ ਉਲਟ ਜੇ ਆਪਾਂ ਸੌ ਪ੍ਰਤੀਸ਼ਤ ਨਿਸਾਰੇ ਵੱਲ ਨੂੰ ਵੱਧਦੇ ਹਾਂ ਤਾਂ ਉੱਥੇ ਨੁਕਸਾਨ ਘੱਟਦਾ ਜਾਊਗਾ। ਇਹਦੇ ਨਾਲੋਂ ਨਾਲ ਜੇਕਰ ਹਨੇਰੀ ਚੱਲਦੀ ਹੈ ਜਾਂ ਤੇਜ਼ ਰਫ਼ਤਾਰ ਹਵਾਵਾਂ ਚੱਲਦੀਆਂ ਨੇ ਤਾਂ ਉਪਰੋਕਤ ਦੱਸੇ ਨੁਕਸਾਨਾਂ ਦੇ ਵਿੱਚ ਹੋਰ ਵੀ ਵਾਧਾ ਹੋ ਸਕਦਾ। ਤਾਂ ਮੈਨੂੰ ਲੱਗਦਾ ਵੀ ਆਪਣੇ ਸਮਝ ਆ ਗਿਆ ਹੋਊਗਾ ਵੀ ਜਿਵੇਂ ਜਿਵੇਂ ਸਟੇਜ ਪਕਾਈ ਵੱਲ ਨੂੰ ਆ ਉੱਥੇ ਨੁਕਸਾਨ ਘੱਟ ਹੈ, ਪੈਨੀਕਲ ਐਮਰਜੈਂਸ ਦੇ ਉੱਪਰ ਨੁਕਸਾਨ ਵੱਧ ਹੈ ਮੀਂਹ ਪੈਣ ਦਾ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।